ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਅਤੇ ਇਸ ਵੀਡੀਓ 'ਚ ਆਪਾਂ ਗੱਲਬਾਤ ਕਰਨੀ ਹੈ ਕਿ ਕਿਸਾਨ ਵੀਰਾਂ ਦੇ ਅਜੇ ਜਿਹੜੇ ਸਵਾਲ ਆ ਰਹੇ ਆ ਕੁਛ ਝੋਨੇ ਬਾਰੇ, ਕਿਉਂਕਿ ਕੁਛ ਬਾਸਮਤੀ ਜਾਂ ਝੋਨੇ ਦੀਆਂ ਕਿਸਮਾਂ ਕਿਸਾਨ ਵੀਰਾਂ ਨੇ ਜਿਹੜੀਆਂ ਲਵਾਈ ਦੇ ਸਮੇਂ ਦੇ ਅਨੁਸਾਰ ਉਹ ਗੋਭ 'ਚ ਨੇ ਜਾਂ ਨਸਾਰੇ 'ਤੇ ਨੇ ਅਜੇ, ਅਤੇ ਕੁਝ ਕੁ ਝੋਨਾ ਜਿਹੜਾ ਕਾਫੀ ਉਹ ਮੁੰਜਰਾਂ ਝੁਕ ਗਈਆਂ, ਦਾਣਾ ਪੱਕ ਰਿਹਾ। ਤਾਂ ਤੁਸੀਂ ਆਪਣੀ ਫਸਲ ਦੀ ਸਥਿਤੀ ਦੇ ਅਨੁਸਾਰ ਇਹ ਫੈਸਲਾ ਕਰ ਸਕਦੇ ਆ। ਸਪਰੇਅ ਆਖਰੀ, ਉਹ ਵੀ ਜ਼ਰੂਰਤ ਦੇ ਅਨੁਸਾਰ। ਆਖਰੀ ਸਪਰੇਅ ਦਾ ਮਤਲਬ ਕਿ ਕਈ ਵਾਰ ਆਪਣੇ ਕੋਈ ਸੁੰਡੀ ਦੀ ਦਿੱਕਤ ਕਿਸਾਨ ਵੀਰਾਂ ਨੂੰ ਨਜ਼ਰ ਆਉਂਦੀ ਹੈ, ਖਾਸ ਤੌਰ 'ਤੇ ਗੋਭ ਦੀ ਸੁੰਡੀ ਦੀ, ਪਿੰਕ ਸਟੈਮ ਬੋਰਰ ਜਿਹਨੂੰ ਆਪਾਂ ਕਹਿ ਦਿੰਦੇ, ਅਤੇ ਜਾਂ ਜਿਹੜਾ ਭੂਰਾ ਤੇਲਾ ਹੈ, ਹੌਪਰ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਭੂਰਾ ਤੇਲਾ, ਚਿੱਟੀ ਪਿੱਠ ਵਾਲਾ ਤੇਲਾ ਜਿਹੜਾ ਟਿੱਡਾ, ਅਸਲ 'ਚ ਇਹ ਟਿੱਡੇ ਹੁੰਦੇ, ਆਪਾਂ ਤੇਲਾ ਕਹਿ ਦਿੰਦੇ ਇਹਨੂੰ, ਹੌਪਰਸ ਹੁੰਦੇ ਆ ਇਹ, ਕਾਲਾ ਤੇਲਾ ਜਾਂ ਚਿੱਟਾ ਤੇਲਾ ਕਿਸਾਨ ਵੀਰ ਕਹਿ ਦਿੰਦੇ ਆ। ਜਾਂ ਕੋਈ ਕਿਤੇ ਤੁਹਾਨੂੰ ਕੋਈ ਰੋਗ ਦੀ ਸਮੱਸਿਆ ਨਜ਼ਰ ਆ ਰਹੀ ਹੈ, ਤਾਂ ਬਾਸਮਤੀ ਦੇ ਵਿੱਚ ਖਾਸ ਤੌਰ 'ਤੇ ਆਪਾਂ ਨੂੰ, ਜਾਂ ਝੋਨੇ ਦੇ ਵਿੱਚ ਵੀ ਆਪਾਂ ਆਮ ਤੌਰ 'ਤੇ ਕਹਿ ਦਿੰਦੇ ਨਾ ਕਿ ਜਿਹੜੀ ਘਰ ਵਾਸਤੇ ਆਪਾਂ ਕੋਈ ਚੀਜ਼ ਰੱਖਣੀ, ਉਹਦੇ ਵਿੱਚ ਸਪਰੇਅ ਆਪਾਂ ਘੱਟ ਤੋਂ ਘੱਟ ਕਰੀਏ ਜਾਂ ਖਾਦਾਂ ਘੱਟ ਪਾਈਏ ਜਾਂ ਜ਼ਰੂਰਤ ਅਨੁਸਾਰ ਪਾ ਲਈਏ। ਜ਼ਰੂਰਤ ਅਨੁਸਾਰ ਕਿਤੇ ਕੋਈ ਵੀ ਤੁਸੀਂ ਰਸਾਇਣ ਦੀ ਵਰਤੋਂ ਕਰਦੇ ਹਾਂ, ਸਹੀ ਸਮੇਂ 'ਤੇ ਕਰਦੇ ਹਾਂ, ਜ਼ਰੂਰਤ ਅਨੁਸਾਰ ਕਰਦੇ ਹਾਂ, ਉਹਦੀ ਕੁਆਲਿਟੀ ਖਾਣ ਯੋਗ ਹੀ ਹੁੰਦੀ, ਚਾਹੇ ਤੁਸੀਂ ਕਿਤੇ ਵੀ ਵਰਤੋ। ਗੱਲ ਇਹ ਆ ਵੀ ਜਿਹੜੀ ਆਪਾਂ ਚੀਜ਼ ਵੇਚਣੀ ਵੀ ਹੁੰਦੀ ਆ, ਉਹਦੇ ਵਿੱਚ ਵੀ ਬੜੇ ਤਰੀਕੇ ਦੇ ਨਾਲ ਆਪਾਂ ਨੂੰ ਕੁਆਲਿਟੀ ਦਾ ਖਿਆਲ ਰੱਖ ਕੇ ਉਹ 'ਚ ਰਸਾਇਣ ਵਰਤਣੇ ਚਾਹੀਦੇ। ਉਹ ਵੀ ਕਿਸੇ ਨਾ ਕਿਸੇ ਨੇ ਜ਼ਰੂਰ ਖਾਣੇ ਹੁੰਦੇ ਆ, ਕਿਉਂਕਿ ਉਹ ਵਰਤੋਂ ਤਾਂ ਅਲਟੀਮੇਟਲੀ ਉਹ ਉਹਦੀ ਖਾਣ ਵਾਸਤੇ ਚੀਜ਼ ਦੀ ਕੀਤੀ ਜਾਣੀ ਆ। ਜਾਂ ਜਿਹੜੀ ਖਰਾਬ ਕੋਈ ਹੋ ਜਾਂਦੇ ਆ ਚੌਲ ਜਾਂ ਕਣਕ, ਉਹਨਾਂ ਦੀ ਕਿਤੇ ਹੋਰ ਇੰਡਸਟਰੀ ਦੇ ਵਿੱਚ ਵਰਤੋਂ ਹੋ ਜਾਂਦੀ ਹੈ, ਪਰ ਜਿਹੜੀ ਜਿਹੜੀ ਖਾਣ ਯੋਗ ਹੁੰਦੀ ਆ, ਉਹਦੇ ਵਿੱਚ ਆਪਾਂ ਨੂੰ ਰਸਾਇਣਾਂ ਦੀ ਵਰਤੋਂ ਇਸ ਹਿਸਾਬ ਨਾਲ ਕਰਨੀ ਚਾਹੀਦੀ ਕਿ ਉਹ ਉਹਨਾਂ ਦੇ ਵਿੱਚ ਜਿਹੜੀ ਪਰਮਿਸਿਬਲ ਲਿਮਟ ਤੋਂ ਰੈਜ਼ੀਡਿਊ ਵਧੇ ਨਾ। ਤਾਂ ਬਾਸਮਤੀ ਦੇ ਵਿੱਚ ਕੋਈ ਵੀ ਕਿਸਮ ਹੈ, ਤੁਸੀਂ ਪੱਚੀ ਦਿਨ ਘੱਟੋ ਘੱਟ ਘੱਟੋ ਘੱਟ ਪੱਚੀ ਦਿਨ ਰਹਿੰਦੇ। ਵੈਸੇ ਤਾਂ ਬਿਲਕੁਲ ਸਹੀ ਸਮਾਂ ਜਿਹੜਾ ਤੀਹ ਤੋਂ ਪੈਂਤੀ ਦਿਨ ਦਾ ਹੁੰਦਾ, ਕਿਉਂਕਿ ਕੁਛ ਟਾਈਮ ਸਪਰੇਅ ਨੇ ਆਪਦਾ ਵਰਕ ਕਰਨ ਵਾਸਤੇ ਕੰਮ ਉਹਨੇ ਕਰਨਾ, ਉਹਦੀ ਮੂਵਮੈਂਟ ਹੋਣੀ ਆ, ਫਿਰ ਉਹਨੇ ਰਿਜ਼ਲਟ ਦੇਣਾ। ਅਤੇ ਜਿਹੜਾ ਲਾਸਟ ਪਾਣੀ ਆ, ਪੰਦਰਾਂ ਅਠਾਰਾਂ ਦਿਨ ਰਹਿੰਦੇ ਤਾਂ ਆਪਾਂ ਉਹ ਬੰਦ ਕਰ ਦਿੰਦੇ ਹਾਂ। ਭਾਰੀਆਂ ਜ਼ਮੀਨਾਂ ਦੇ ਵਿੱਚ ਅਠਾਰਾਂ ਵੀਹ ਦਿਨ ਰਹਿੰਦੇ ਬੰਦ ਬੰਦ ਕਰ ਦਿੰਦੇ ਹਾਂ। ਰੇਤਲੀਆਂ ਜ਼ਮੀਨਾਂ 'ਚ ਕਈ ਵਾਰ ਜ਼ਰੂਰਤ ਪੈ ਜਾਂਦੀ ਕਿ ਦਸ ਕੁ ਦਿਨ ਵੱਢਣ ਤੋਂ ਪਹਿਲਾਂ ਵੀ ਪਾਣੀ ਲੱਗੇ, ਉਹ ਕਣਕ ਦੀ ਬਿਜਾਈ ਦੇ ਹਿਸਾਬ ਨਾਲ ਆਪਾਂ ਗਿੱਲ ਦੇਖ ਕੇ। ਪਰ ਜਿਹੜੀ ਸਪਰੇਅ ਆ, ਤੁਸੀਂ ਉਹ ਪੱਚੀ ਦਿਨ ਤੋਂ ਲੈ ਕੇ ਤੀਹ ਦਿਨ ਦਾ ਘੱਟੋ ਘੱਟ ਸਮਾਂ ਮੰਨ ਕੇ ਚੱਲੋ। ਕਈ ਕਿਸਾਨ ਵੀਰ ਪੰਦਰਾਂ ਦਿਨ ਰਹਿੰਦੇ ਪੁੱਛਣ ਲੱਗ ਪੈਂਦੇ ਕਿ ਸਪਰੇਅ ਅਸੀਂ ਕਰੀਏ ਜਾਂ ਨਾ ਕਰੀਏ। ਜਿਹੜੀ ਸਪਰੇਅ ਦੇ ਕੰਮ ਕਰਨ ਵਾਸਤੇ ਵੀ ਜਿਹੜੀਆਂ ਹੈਗੀਆਂ ਜ਼ਾਈਲਮ ਫਲੋਇਮ ਮੂਵਮੈਂਟਸ ਆ ਜਿਹੜੀਆਂ ਫਸਲ ਦੇ ਵਿੱਚ, ਬੂਟੇ ਦੇ ਵਿੱਚ, ਉਹ ਜ਼ਰੂਰੀ ਹੁੰਦੀਆਂ, ਖਾਸ ਤੌਰ 'ਤੇ ਸਿਸਟੈਮਿਕ ਟੈਕਨੀਕਲ ਜੇ ਆਪਾਂ ਵਰਤਦੇ ਹਾਂ।
ਤਾਂ ਉਹ ਤੁਹਾਡੀ ਸਪਰੇਅ ਕੀਤੀ ਦਾ ਫਾਇਦਾ ਨਹੀਂ ਜਾਂਦਾ। ਜੇ ਆਪਾਂ ਦਸ, ਬਾਰਾਂ, ਪੰਦਰਾਂ ਦਿਨ ਰਹਿੰਦੇ ਸਪਰੇਅ ਕਰਦੇ ਹਾਂ ਅਤੇ ਨਾ ਹੀ ਉਹਦਾ ਆਪਾਂ ਨੂੰ ਐਵੇਂ ਕਹਿ ਦਈਏ ਰਿਜ਼ਲਟ ਕੋਈ ਪ੍ਰੋਪਰ ਮਿਲਦਾ। ਉਹ ਮਨ ਨੂੰ ਤਸੱਲੀ ਆਪਣੇ ਹੋ ਜਾਂਦੀ ਹੈ। ਜਿਹੜੀ ਸਪਰੇਅ ਤੁਸੀਂ ਫਸਲ ਦਾ ਜੇ ਡੇਲੀ ਨਿਰਖ ਕਰਦੇ ਆ, ਤੁਹਾਨੂੰ ਪਤਾ ਲੱਗ ਜਾਣਾ ਸਮੱਸਿਆ ਦਾ, ਤੀਹ ਪੈਂਤੀ ਦਿਨ ਰਹਿੰਦੇ ਵੀ ਝੋਨਾ ਫਸਲ ਆਪਣੀ ਬਾਸਮਤੀ ਕੁਛ ਵੀ ਹੈ ਵੀ ਉਹ ਠੀਕ ਠਾਕ ਹੈ, ਕੋਈ ਸਮੱਸਿਆ ਦਿੱਕਤ ਹੈ ਨਹੀਂ। ਜੇ ਦਿੱਕਤ ਹੈ ਤਾਂ ਉਸ ਟਾਈਮ ਤੁਸੀਂ ਫੈਸਲਾ ਲਓ ਕਿ ਅਸੀਂ ਇਹ 'ਤੇ ਇਹ ਸਪਰੇਅ ਕਰਨੀ ਜਾਂ ਨਹੀਂ ਕਰਨੀ। ਕਦੇ ਵੀ ਦੁਚਿੱਤੀ ਦੇ ਵਿੱਚ ਨਾ ਪਵੋ। ਕਈ ਵਾਰ ਕੀ ਹੁੰਦਾ ਕਿ ਆਪਾਂ ਦੁਚਿੱਤੀ 'ਚ ਪੈਂਦੇ ਪੈਂਦੇ ਪੰਜ ਸੱਤ ਦਿਨ ਕੱਢ ਲੈਂਦੇ, ਫਿਰ ਆਪਾਂ ਕਹਿ ਦਿੰਦੇ ਕਿ ਆਪਾਂ ਸਪਰੇਅ ਕਰ ਦਈਏ। ਉਦੋਂ ਨੂੰ ਵੱਢਣ ਦੇ ਵਿੱਚ ਫਸਲ ਦੇ ਪੰਦਰਾਂ ਦਿਨ ਰਹਿ ਗਏ, ਅਠਾਰਾਂ ਦਿਨ ਰਹਿ ਗਏ, ਫਿਰ ਆਪਾਂ ਉੱਤੇ ਸਪਰੇਅ ਮੋੜ ਦਿੰਦੇ ਹਾਂ। ਤਾਂ ਇਹ ਗੱਲ ਦਾ ਫੜਾ ਬੜਾ ਖਾਸ ਖਿਆਲ ਰੱਖੋ ਤਾਂ ਕਿ ਜਿਹੜੀ ਹੈਗੀ ਉਹਦੀ ਕੁਆਲਿਟੀ ਵੀ ਮੇਨਟੇਨ ਰਹੇ ਅਤੇ ਆਪਣਾ ਫਾਲਤੂ ਖਰਚਾ ਖੇਚਲ ਵੀ ਨਾ ਹੋਵੇ। ਇਹ ਬੇਨਤੀਆਂ ਨੇ ਕਿ ਪੱਚੀ ਤੀਹ ਦਿਨ ਰਹਿੰਦੇ ਫੈਸਲਾ ਕਰੋ, ਇਹ ਤੋਂ ਬਾਅਦ ਬਿਲਕੁਲ ਤੁਸੀਂ ਬੇਫਿਕਰ ਹੋ ਜਾਓ ਕਿ ਤੁਹਾਡੀ ਫਸਲ ਦਾ ਕੋਈ ਨੁਕਸਾਨ ਹੋਊਗਾ ਜੇ ਉਸ ਟਾਈਮ 'ਤੇ ਤੁਸੀਂ ਤਰੀਕੇ ਅਨੁਸਾਰ ਸਪਰੇਅ ਕੀਤੀ ਹੋਊ ਤਾਂ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ ਰਹੋ।